ਮਾ ਗੁਜ਼ਰੀ ਕਰਮਾ ਵਾਲੀਏ ਜਿਸ ਮਰਦ ਸੂਰਮਾ ਜਣ ਆਏ ਨੇਕੀ ਦੀ ਖਾਤਰ ਲੜਦਾ ਰਿਆ ਮਾੜੇ ਦਾ ਹਮੀ ਬਣਿਆਏ ਪਾਰਤ ਦੀ ਇੱਜ਼ਤ ਰਾਖੀ ਲਈ ਵਾਰ ਸਾਰਾ ਹੀ ਪਰਵਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ ਮਾਂ ਗੁਜਰੀ ਕਰਮਾ ਵਾਲੀਏ ਜਿਸ ਮਰਦ ਸੂਰਮਾ ਜਣ ਆਏ ਨੇਕੀ ਦੀ ਖਾਤਰ ਲੜਦਾ ਰਿਆ ਮਾੜੇ ਦਾ ਹਮੀ ਬਣਿਆ ਏ ਪਾਰਤ ਦੀ ਇੱਜ਼ਤ ਰੱਖੀ ਲਈ ਵਾਰ ਸਾਰਾ ਹੀ ਪਰਵਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਕੋਤਜ਼ਾਰ ਤੇਰਮ ਤੋਂ ਆਰ ਗਿਆ ਮਾਂ ਗੁਜਰੀ ਕਰਮਾ ਵਾਲੀਏ ਜਿਸ ਮਰਦ ਸੂਰਮਾ ਜਣ ਆਏ ਨੇਕੀ ਦੀ ਖਾਤਰ ਲੜਦਾ ਰਿਆ ਮਾੜੇ ਦਾ ਹਮੀ ਬਣਿਆਏ ਪਾਰਤ ਦੀ ਇੱਜ਼ਤ ਰਾਖੀ ਲਈ ਪਰਵਾਰ ਸਾਰਾ ਹੀ ਪਰਵਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ ਮਾਂ ਗੁਜ਼ਰੀ ਕਰਮਾ ਵਾਲੀਏ ਜਿਸ ਮਰਦ ਸੂਰਮਾ ਜਣ ਆਏ ਨੇਕੀ ਦੀ ਖਾਤਰ ਲੜਦਾ ਰਿਆ ਮਾੜੇ ਦਾ ਹਮੀ ਬਣਿਆਏ ਪਾਰਤ ਦੀ ਇੱਜ਼ਤ ਰਾਖੀ ਲਈ ਵਾਰ ਸਾਰਾ ਹੀ ਪਰਵਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਤਰਮ ਤੋਂ ਵਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਤਰਮ ਤੋਂ ਵਾਰ ਗਿਆ ਮਾਂ ਗੁਜਰੀ ਕਰਮਾ ਵਾਲੀਏ ਜਿਸ ਮਰਦ ਸੂਰਮਾ ਜਣ ਆਏ ਨੇਕੀ ਦੇ ਖਾਤਰ ਲੜਦਾ ਰਿਆ ਮੜੇ ਦਾ ਹਮੀ ਬਣਿਆ ਏ ਪਾਰਤ ਦੀ ਇੱਜ਼ਤ ਰਾਖੀ ਲਈ ਵਾਰ ਸਾਰਾ ਹੀ ਪਰਵਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ